ਕੌਡੀ, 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 ਕੌਡੀ।
ਪੰਚ ਦੇ ਮੇਲੇ ਤੇ ਖੇਡਿਆ ਤੇ ਉੱਥੇ ਬੈਸਟ ਬਣ ਕੇ ਜਿੱਤਿਆ ਘੋੜਾ। ਤੇ ਅੱਜ ਦੇ ਮੇਲੇ ਤੇ 24 ਕਬੱਡੀਆਂ ਪਾਈਆਂ ਨੇ, 19 ਨੰਬਰ ਜੋੜੇ ਨੇ। ਉਹ ਦਬੁਰਜੀ ਵਾਲਾ ਦੀਪ ਅੱਜ ਦੇ ਮੇਲੇ ਦਾ ਬੈਸਟ ਰੇਡਰ ਰਿਹਾ। ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਛੋਟੇ ਗੁਰਦਿੱਤ ਨੇ ਨੌ ਟੱਚ ਲਏ ਨੇ, ਚਾਰ ਜੱਫੇ, ਬੈਸਟ ਜਾਫੀ ਵਾਲਾ ਟਰੈਕਟਰ ਛੋਟੇ ਟਾਰਜਨ ਦਾ ਮੇਰੇ ਵੀਰੋ। ਲੈ ਵੀ ਦੀਪ ਦਬੁਰਜੀ ਤੇ ਗੁਰਦਿੱਤ ਟਾਰਜਨ ਮੇਰੇ ਵੀਰੋ, ਛੋਟਾ ਗੁਰਦਿੱਤਾ ਅੱਜ ਦੇ ਮੇਲੇ ਦੇ ਬੈਸਟ ਰਹੇ ਨੇ।
ਦੀਪ, ਆਹ ਦੀਪ ਹੈ, ਇਹ ਸਾਡਾ ਵਾਕਿਆ ਦੀਪ ਵਾਂਗਰਾਂ ਜਗਦਾ, ਕਬੱਡੀ ਦਾ ਦੀਵੇ ਵਾਂਗਰਾਂ ਜਗਦਾ ਹੈ ਤੇ ਕਬੱਡੀ ਦਾ ਨਾਮੀ ਖਿਡਾਰੀ ਹੈ। ਸਰਦਾਰ ਲਖਵਿੰਦਰ ਸਿੰਘ ਮਹਲ ਦਾ ਪੁੱਤ ਦਬੁਰਜੀ ਵਾਲਾ ਦੀਪ ਆ। ਮੈਂ ਪਹਿਲਾਂ ਸ਼ੁਰੂ ਦੇ ਵਿੱਚ ਇੱਕ ਸਵਾਲ ਪੁੱਛਿਆ ਦੀਪ ਦੇ ਕੋਲੋਂ ਕਿ ਦਬੁਰਜੀ ਵਾਲਿਆ ਕਿੰਨੇ ਟਰੈਕਟਰ ਜਿੱਤੇ ਐ? ਕਹਿੰਦਾ ਸ਼ਿਵ, ਟਰੈਕਟਰ ਅੱਜ ਅਸੀਂ ਪਲੱਸ ਕਰਕੇ ਦੱਸਾਂਗੇ, ਕਿਉਂਕਿ ਬਾਹਰੋਂ ਇੱਕ ਵਿਸ਼ਵਾਸ ਨੇ ਬਣਾਇਆ, ਬਾਹਰੋਂ ਇੱਕ ਕਹਿੰਦੇ ਨੌਜਵਾਨ ਨੇ ਜੁਰਤ ਰੱਖੀ ਕਿ ਮੈਂ ਅੱਜ ਟਰੈਕਟਰ ਜਿੱਤਣਾ ਹੈ। ਅੱਜ ਦਾ ਟਰੈਕਟਰ ਜਮ੍ਹਾਂ ਕਰਕੇ 911 ਟਰੈਕਟਰ ਤੇ ਟਰੈਕਟਰ ਦੀਪ ਦਬੁਰਜੀ ਵਾਲੇ ਨੇ ਜਿੱਤ ਲਏ ਨੇ 12। 12ਵਾਂ ਟਰੈਕਟਰ ਅੱਜ ਦਬੁਰਜੀ ਵਾਲੇ ਦੀਪ ਨੇ ਕਹਿੰਦੇ ਕਲੇਰ ਕਲਾਂ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚੋਂ ਜਿੱਤ ਲਿਆ ਹੈ। ਸੋ ਮਾਣ ਹੈ, ਇਹ ਆ ਸਾਡੀ ਕਬੱਡੀ ਦਾ ਐਕਸ਼ਨਾਂ ਵਾਲੀ ਮਸ਼ੀਨ ਆ, ਕਬੱਡੀ ਦਾ ਟੌਪ ਦਾ ਖਿਡਾਰੀ ਦੀਪ ਦਬੁਰਜੀ ਵਾਲਾ 12ਵੇਂ ਟਰੈਕਟਰ ਦਾ ਜੇਤੂ ਅੱਜ ਕਲੇਰ ਕਲਾਂ ਦੇ ਕਬੱਡੀ ਕੱਪ ਤੋਂ।
ਅੱਜ ਦੇ ਟੂਰਨਾਮੈਂਟ ਦਾ ਬੈਸਟ ਜਾਫੀ, ਅੱਠ ਟੱਚ, ਤਿੰਨ ਜੱਫੇ, ਹਾਲੈਂਡ ਗਿਆ ਘਾਂਗਾ।
ਬੱਲੇ।
11 ਕਬੱਡੀਆਂ, 10 ਨੰਬਰ, ਹਾਲੈਂਡ ਗਿਆ ਸੀਸਰ ਨੂੰ ਹਰਿਆਣਾ।
ਆਓ ਸੀਸਰ।
ਪੂਰੀਆ ਤੇ Gurwinder ਘਾਂਗਾ ਬੈਸਟ ਨੇ।
ਬਾਈ ਘਾਂਗੇ ਵਾਲਿਆ, ਸਵਾਦ ਆ ਗਿਆ। ਬਾਈ ਗੁਰਵਿੰਦਰ, ਗੁਰਵਿੰਦਰ, ਗੁਰਵਿੰਦਰ ਬਾਈ, ਪਿਛਲੀ ਵਾਰ ਕਹਿ ਕੇ ਗਿਆ ਸੀ ਉੱਥੇ ਜਦੋਂ ਟਰਾਫੀ ਫੜੀ ਸੀ ਵੀ ਰੱਬ ਮਿਹਰ ਕਰੇ, ਤੰਦਰੁਸਤ ਰੱਖੇ, ਮੈਂ ਕਲਗੀਧਰ ਪਾਤਸ਼ਾਹ ਦਾ ਮੇਲਾ ਅਗਲੀ ਵਾਰ ਖੇਡ ਕੇ ਜਾਊਂਗਾ। ਦੇਖ ਮਾਲਕ ਨੇ ਕਿੱਡੀ ਕਿਰਪਾ ਕੀਤੀ, ਨਵਾਂ ਨਿਊ ਹਾਲੈਂਡ ਤੇਰੇ ਦਰ ਤੇ ਨੂੰ ਚੱਲਿਆ। ਕਲਗੀਧਰ ਪਾਤਸ਼ਾਹ ਦੇ ਕੀਤੀ ਹੋਈ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ। ਤੈਨੂੰ ਕਿਹਾ ਸੀ ਵੀ ਬਾਈ ਅਗਲੀ ਵਾਰ ਵੀ ਬੈਸਟ ਹੋ ਕੇ ਜਾਏਗਾ। ਅੱਜ ਉਹ ਦੇਖ ਲਓ, ਤੁਸੀਂ ਜ਼ਬਾਨ ਦੇ ਪੱਕੇ ਹੋ। ਬਹੁਤ ਬਹੁਤ ਧੰਨਵਾਦ।
ਬਾਈ ਕਹਿੰਦਾ ਮੈਂ ਹਮੇਸ਼ਾ ਇੱਥੇ ਜਿੰਨਾ ਟਾਈਮ ਖੇਡੂੰਗਾ, ਇਹ ਨਗਰ 'ਚ ਮੈਂ ਜ਼ਰੂਰ ਖੇਡੂੰਗਾ। ਹਾਂ।
ਇਹ ਗੁਰੂ ਦਾ ਮੇਲਾ ਹੈ, ਇਹ ਸਾਰੀ ਉਮਰ ਖੇਡਦੇ ਰਹਾਂਗੇ। ਮਹਾਰਾਜ ਤੰਦਰੁਸਤੀ ਬਖਸ਼ੇ। ਪਿਛਲੇ ਸਾਲ ਵੀ ਜ਼ਬਾਨ ਦਿੱਤੀ ਹੈ ਕੀ।
ਤੇ ਸਾਡੇ ਵੱਲੋਂ ਤੈਨੂੰ ਸ਼ੁਭ ਕਾਮਨਾਵਾਂ, ਦਸਵੇਂ ਪਾਤਸ਼ਾਹ ਕਿਰਪਾ ਕਰੇ, ਤੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਭਰਾਵਾ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।